ਪੰਜਾਬ ਵਿਧਾਨ ਸਭਾ ਚੋਣਾਂ ਦੇ ਮੱਦੇਨਜ਼ਰ ਸਾਰੀਆਂ ਪਾਰਟੀਆਂ ਆਪੋ ਆਪਣੀ ਜਿੱਤ ਦੇ ਦਾਅਵੇ ਕਰ ਰਹੀਆਂ ਨੇ। ਮੌਜੂਦਾ ਸੱਤਾ ਧਿਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਪੰਜਾਬ ਦੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਸੂਬੇ 'ਚ ਹੈਟ੍ਰਿਕ ਲਾਉਣ ਦੇ ਸੁਪਨੇ ਵੇਖ ਰਹੇ ਨੇ। ਵੀਰਵਾਰ ਨੂੰ ਬਠਿੰਡਾ 'ਚ ਸੁਖਬੀਰ ਬਾਦਲ ਨੇ ਕੁਝ ਇਸ ਤਰ੍ਹਾਂ ਕਾਂਗਰਸ ਅਤੇ ਆਪ ਨੂੰ ਨਿਸ਼ਾਨੇ ਤੇ ਲੈਂਦਿਆਂ ਆਪਣੀ ਵੱਡੀ ਜਿੱਤ ਦਾ ਦਾਅਵਾ ਕੀਤਾ।
ਅਗਲੇ ਸਾਲ ਜੋ ਰਿਜ਼ਲਟ ਆਉਣਗੇ, 95 ਸੀਟਾਂ ਤੋਂ ਵੱਧ ਤੁਹਾਡੀ ਸਰਕਾਰ ਲੈ ਕੇ ਆਊ। ਇਹ ਜਿਹਾ ਤੂਫਾਨ ਚੱਲ ਰਿਹਾ ਹੈ, ਇਹ ਜਿਹਾ ਤੂਫਾਨ ਪੰਜਾਬ ਚੱਲ ਰਿਹਾ ਹੈ ਕਿ ਨਾ ਪੰਜਾਬ 'ਚ ਰਹੂਗਾ ਖੂਨੀ ਪੰਜਾ, ਨਾ ਰਹੂਗੀ ਆ ਟੋਪੀ, ਝੂਲੂਗਾ ਕੇਸਰੀ ਝੰਡਾ ਤੇ ਤੱਕੜੀ ਚੋਂ ਨਿਸ਼ਾਨ।
ਉਧਰ ਆਮ ਆਦਮੀ ਪਾਰਟੀ ਪੰਜਾਬ ਵਿੱਚ 100 ਤੋਂ ਵੱਧ ਸੀਟਾਂ ਦਾ ਦਾਅਵਾ ਕਰ ਰਹੀ ਹੈ, ਜਦਕਿ ਕਾਂਗਰਸ ਨੂੰ ਪੰਜਾਬ 'ਚ ਕਿਸੇ ਨਾਲ ਆਪਣਾ ਮੁਕਾਬਲਾ ਹੀ ਨਹੀਂ ਲੱਗਦਾ। ਕਿਸ ਦੇ ਦਾਅਵਿਆਂ ਨੂੰ ਬੂਰ ਲੱਗਦਾ ਹੈ, ਇਸ ਦਾ ਜਵਾਬ ਸੂਬੇ ਦੀ ਜਨਤਾ 2017 ਵਿੱਚ ਹੀ ਦੇਗੀ।